ਇੱਕ ਗੁਟਕਾ ਸਾਹਿਬ ਦੇ ਬਰਾਬਰ ਇੱਕ ਫੋਟੋ ਰੱਖ ਕੇ ਉੱਥੇ ਅਰਦਾਸ ਬੇਨਤੀ ਕਰ ਰਹੇ ਹੋ।
ਪੱਟਾਂ ਦੇ ਉੱਤੇ ਆਪਣਾ ਗੁਟਕਾ ਸਾਹਿਬ ਦਾ ਸਾਈਡ ਤੇ ਉਹਨੇ ਇੱਥੇ ਰੱਖ ਦਿੱਤਾ। ਭਾਈ ਜੋ ਪ੍ਰਚਾਰ ਕਰ ਰਹੇ ਨੇ, ਜੋ ਉਚਾਰਨ ਕਰ ਰਹੇ ਨੇ, ਉਹ ਗਲਤ ਆ।
ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਬੁਰੀਆਂ ਭਾਉ।
ਇਤਿਹਾਸ ਵੀ ਗੁਰੂ ਨਾਨਕ ਪਾਤਸ਼ਾਹ ਦਾ ਜੋ ਦੱਸ ਰਹੇ ਨੇ, ਉਹ ਨਹੀਂ ਹੈਗਾ ਜੋ ਅਸੀਂ ਸੁਣਦੇ ਹਾਂ। ਤੇ ਉਹ ਕਹਿੰਦੇ ਕਿ ਵੀ ਮੈਂ ਤਾਂ ਇੱਦਾਂ ਹੀ ਸ਼ੁਰੂ ਹੋਇਆ ਜੀ, ਮੈਂ ਕਿਸੇ ਤੋਂ ਸਿੱਖਿਆ ਨਹੀਂ ਲਿੱਤੀ।
ਸੁੱਖੀ ਜਿਹੜੇ ਬਈਆ ਜੀ।
ਸੁੱਖੀ ਭਈਆ ਜੀ, ਤੇ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਉਮਰ ਪੁੱਛੀ, ਕਹਿੰਦੇ ਮੈਨੂੰ 51 ਸਾਲ ਹੋ ਗਏ।
ਤੁਸੀਂ ਸਮਝਾਉਣ ਨਹੀਂ ਆਏ, ਪਰ ਤੁਸੀਂ ਸਮਝਾਉਣ ਗਏ ਸੀ ਕਿ ਤੋੜਨ ਗਏ ਸੀਗੇ ਕਿ ਮਰਿਆਦਾ ਦੱਸਣ ਗਏ ਸੀ? ਕੀ ਮੰਨ ਗਏ ਸੀ ਉਹ ਵੀ ਸਾਡਾ ਪ੍ਰੋਗਰਾਮ ਗਲਤ?
ਦੇਖੋ, ਮੰਨਦੇ ਬਹੁਤ ਔਖੇ ਆ ਇਹ ਚੀਜ਼ਾਂ ਦੇ ਵਿਚਕਾਰ। ਉਹਨਾਂ ਨੇ ਅਲੱਗ-ਅਲੱਗ ਸਵਾਲ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਸੀ ਜਿਹੜੀ ਅਸੀਂ ਨਹੀਂ ਵੀ ਕਰ ਰਹੇ ਸੀ। ਬਾਣੀ ਉਚਾਰਨੀ ਤੇ ਕਿਹੜਾ ਤੁਸੀਂ ਉਹਨੂੰ ਡਿਲੀਵਰ ਕਰੋ।
ਦੇਖੋ, ਉਹ ਤਾਂ ਸਭ ਧਰਮਾਂ ਦੇ ਨੇ ਭਾਜੀ, ਉਹ ਕੋਈ ਐਵੇਂ ਨਹੀਂ ਹੈਗਾ ਕਿ ਨਹੀਂ।
ਇੱਦਾਂ ਨਹੀਂ ਹੁੰਦਾ, ਇਹ ਸਭ ਧਰਮਾਂ ਦੇ ਨਹੀਂ ਹੁੰਦਾ,
ਦੇਖੋ।
ਠੀਕ ਹੈ ਵੀਰੇ, ਸਭ ਧਰਮਾਂ ਦਾ ਠੀਕ ਨੇ, ਬਟ ਪਤਾ ਕੀ ਹੈ, ਹਰੇਕ ਦਾ ਆਪਣਾ ਆਪਣਾ ਰੂਲ ਆ।
ਸਰਬ ਧਰਮ ਨਹੀਂ ਹੁੰਦਾ। ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਸਾਖੀਆਂ ਸੁਣਾਉਂਦੇ ਨੇ, ਤਾਂ ਸਾਖੀਆਂ ਜਿਹੜੀਆਂ ਮੈਂ ਸੁਣੀਆਂ ਇਹਨਾਂ ਦੀਆਂ ਮੋਸਟਲੀ ਗਲਤ ਸੀਗੀਆਂ, ਉਹ ਸਹੀ ਨਹੀਂ ਸੀਗੀਆਂ।
गुरु नानक देव जी का एक सिंपल सा मैसेज है।
ਚਲਾਕੀਆਂ ਵੇਖੋ, ਭੈਣ ਇੱਕ ਕਹਿੰਦੀ ਕਿ ਵੀ ਇਹ ਤਾਂ ਬੈਨਰ ਲਾ ਕੇ ਅਸੀਂ ਗਲਤੀ ਕਰਤੀ ਫਿਰ।
I'm not, I am not here to argue with you.
first ਇਹ ਮੈਨੂੰ ਆਨਸਰ ਦੇ ਦਿਓ ਪਹਿਲਾਂ।
I just want to understand your
ਨਾ, ਹੁਣ ਤੁਸੀਂ ਆਰਗੂ ਦੀ ਗੱਲ ਕਰ ਰਹੇ ਹੋ।
ਮੋਹਾਲੀ ਦੇ ਵਿੱਚ ਸੈਕਟਰ 68 ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀਗਾ, ਜਿਸ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਇੱਕ ਆਚਾਰਿਆ ਜੀ ਸਭ ਨੂੰ ਬਾਣੀ ਦੇ ਨਾਲ ਜੋੜ ਰਹੇ ਸੀਗੇ, ਪਰ ਉੱਥੇ ਨਿਹੰਗ ਸਿੰਘ ਪਹੁੰਚ ਗਏ। ਉਹਨਾਂ ਨੂੰ ਸਵਾਲ ਕੀਤੇ ਕਿ ਤੁਸੀਂ ਬਾਣੀ ਕਿਉਂ ਗਲਤ ਪੜ੍ਹ ਰਹੇ ਹੋ, ਤੁਸੀਂ ਇੱਕ ਗੁਟਕਾ ਸਾਹਿਬ ਦੇ ਬਰਾਬਰ ਇੱਕ ਫੋਟੋ ਰੱਖ ਕੇ ਉੱਥੇ ਅਰਦਾਸ ਬੇਨਤੀ ਕਰ ਰਹੇ ਹੋ। ਬੜੇ ਸਵਾਲ ਜਿਹੜੇ ਉਹਨਾਂ ਨੂੰ ਕੀਤੇ ਗਏ, ਪਰ ਉਹਨਾਂ ਕੋਲ ਜਵਾਬ ਨਹੀਂ ਸੀਗਾ। ਕਹਿੰਦੇ ਅਸੀਂ ਸਿੱਖ ਰਹੇ ਹਾਂ ਤੇ ਅਸੀਂ ਸਿਖਾ ਰਹੇ ਹਾਂ, ਮੈਡੀਟੇਸ਼ਨ ਕਰਾ ਰਹੇ ਹਾਂ। ਸੁੱਖੀ ਭਈਆ ਜੀ ਜਿਹੜਾ ਉਹਨਾਂ ਦਾ ਨਾਮ ਲਿਖਿਆ ਹੋਇਆ ਸੀਗਾ, ਕਿਹਨਾਂ ਨੇ ਕਰਵਾਇਆ, ਕਿਉਂ ਕਰਵਾਇਆ, ਕੀ ਨੌਬਤ ਪੈ ਗਈ, ਐਸਜੀਪੀਸੀ ਅਲਾਉ ਕਰਦੀ ਹੈ, ਇਹ ਸਾਰੇ ਸਵਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਤਿਨ ਵੀਰ ਜੀ ਸਾਡੇ ਨਾਲ ਨੇ, ਭਾਈ ਸਾਹਿਬ ਜੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਪਹੁੰਚੇ ਸੀਗੇ ਉੱਥੇ, ਹੋਰਾਂ ਨੂੰ ਵੀ ਦੱਸਿਆ, ਇਹ ਹੁਣ ਧਿਆਨ ਦੇ ਵਿੱਚ ਸਾਰਿਆਂ ਦੇ ਲਿਆਤਾ ਕਿ ਹੋ ਸਕਦਾ ਹੈ ਜਾਂ ਨਹੀਂ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਸ ਤਰੀਕੇ ਨਾਲ ਤੁਸੀਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਗਏ, ਕਿਉਂ ਗਏ, ਕੀ ਲੱਗਿਆ ਤੁਹਾਨੂੰ ਕਿ ਇੱਥੇ ਜਾਣਾ ਚਾਹੀਦਾ ਕਿ ਉਸ ਚੀਜ਼ ਨੂੰ ਰੋਕਣਾ ਚਾਹੀਦਾ?
ਦੇਖੋ ਭਾਈ ਸਾਹਿਬ, ਇੱਥੇ ਆਪਾਂ ਸ਼ਹਿਰ ਦੇ ਰਹਿਣ ਵਾਲੇ ਹਾਂ ਅਤੇ ਸ਼ੁਰੂ ਤੋਂ ਹੀ ਸ਼ਹਿਰ ਆਪਣੇ ਇਲਾਕੇ ਦੇ ਵਿੱਚ ਆਪਣੇ ਪਰਿਵਾਰਾਂ ਵਾਸਤੇ, ਸਾਰੇ ਸਮਾਜ ਵਾਸਤੇ ਕੋਈ ਨਾ ਕੋਈ ਕਾਰਜ ਕਰਨ ਦੀ ਮਹਾਰਾਜ ਨੇ ਖਿੱਚ ਬਖਸ਼ੀ ਹੈ, ਸੇਵਾਵਾਂ ਲੈਂਦੇ ਨੇ ਅਤੇ ਸੁਚੇਤ ਰਹੀਦਾ ਕਿ ਵੀ ਸਮਾਜ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋ ਰਹੀ ਹੋਵੇ ਜਿਹਦੇ ਨਾਲ ਦੁਬਿਧਾ ਪੈਦਾ ਹੋਵੇ ਜਾਂ ਕੋਈ ਗਲਤ ਪ੍ਰਚਾਰ ਕਰ ਰਿਹਾ ਹੋਵੇ।
ਅਸੀਂ ਇਸ ਇਲਾਕੇ 'ਚ ਰਹਿਣ ਤੇ ਅਸੀਂ ਇੱਥੋਂ ਰਸਤੇ 'ਚ ਲੰਘਦੇ ਆ, ਬੋਰਡ ਲੱਗਿਆ ਵੇਖਿਆ ਇਹਨਾਂ ਦਾ ਕਿ ਵੀ ਬਾਹਰ ਬੋਰਡ ਲੱਗਿਆ ਕਿ ਜਪੁਜੀ ਸਾਹਿਬ ਦੀ ਵਿਆਖਿਆ ਤੇ ਉੱਤੋਂ ਨਾਮ ਜਿਹੜੇ ਜਿਨ੍ਹਾਂ ਨੇ ਕਰਨੀ ਸੀ ਉਹਨਾਂ ਦਾ ਨਾਮ ਲਿਖਿਆ ਸੀਗਾ। ਫਿਰ ਉਹਨਾਂ ਦੇ ਬਾਰੇ ਅਸੀਂ ਪੜ੍ਹਿਆ, ਸਰਚ ਕੀਤਾ YouTube ਦੇ ਉੱਤੇ, ਪੁਰਾਣੀਆਂ ਇਹਨਾਂ ਦੀਆਂ ਵੀਡੀਓ ਸੁਣੀਆਂ, ਇਹ ਕਿੱਥੋਂ ਜੁੜੇ ਨੇ, ਕੌਣ ਨੇ, ਇਹਨਾਂ ਦੀ ਕਿਹੜੀ ਸੰਸਥਾ ਹੈਗੀ ਹੈ, ਕੌਣ ਕਰ ਰਿਹਾ। ਫਿਰ ਦੇਖ ਕੇ ਇਹਨਾਂ ਦੀਆਂ ਵੀਡੀਓ ਤੋਂ ਜਾਂ ਉਸ ਸਮੇਂ ਵੀਡੀਓ ਤੋਂ ਪਤਾ ਲੱਗ ਗਿਆ ਸਾਨੂੰ ਕਿ ਭਾਈ ਇਹ ਜੋ ਪ੍ਰਚਾਰ ਕਰ ਰਹੇ ਨੇ, ਜੋ ਉਚਾਰਨ ਕਰ ਰਹੇ ਨੇ, ਉਹ ਗਲਤ ਆ, ਉਹ ਸਹੀ ਨਹੀਂ ਹੈਗਾ। ਹਿਸਟਰੀ, ਇਤਿਹਾਸ ਵੀ ਗੁਰੂ ਨਾਨਕ ਪਾਤਸ਼ਾਹ ਦਾ ਜੋ ਦੱਸ ਰਹੇ ਨੇ ਉਹ ਨਹੀਂ ਹੈਗਾ ਜੋ ਅਸੀਂ ਸੁਣਦੇ ਹਾਂ, ਜੋ ਪੰਥ ਵੱਲੋਂ ਪ੍ਰਮਾਣਿਤ ਹੈ।
ਬਿਲਕੁਲ।
ਠੀਕ ਹੈ ਜੀ, ਜੋ ਪ੍ਰਮਾਣਿਤ ਹੈਗਾ ਉਹ ਪ੍ਰਚਾਰ ਨਹੀਂ ਹੋ ਰਿਹਾ, ਗਲਤ ਹੋ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਸੰਸਥਾ ਦੇ ਬਾਰੇ, ਇਹਨਾਂ ਦੀ ਸੰਸਥਾ ਬਾਰੇ ਵਿਚਾਰ ਦੇਖੀ ਕਿ ਵੀ ਇਹ ਸੰਸਥਾ ਕੀ ਆ, ਕੌਣ ਇਹਨਾਂ ਦੇ ਮੋਢੀ ਨੇ ਤੇ ਕੀ ਕਰ ਰਹੇ ਨੇ, ਇਹਨਾਂ ਦਾ ਮਿਸ਼ਨ ਕੀ ਹੈਗਾ। ਦੇਖੋ, ਜੋ ਇਹਨਾਂ ਦਾ ਬੇਸਿਕ ਮਿਸ਼ਨ ਹੈਗਾ ਉਹ ਮੈਡੀਟੇਟ ਕਰਨਾ ਤੇ ਸਟ੍ਰੈਸ ਰਿਲੀਫ ਕਰਨਾ, ਹੈਪੀਨੈਸ ਦੇਣਾ, ਇਹ ਚੀਜ਼ਾਂ ਨੇ। ਇਹਦੇ ਵਿਚਕਾਰ ਸਿੱਖੀ ਦੀ ਜਪੁਜੀ ਸਾਹਿਬ ਦੀ ਬਾਣੀ ਦਾ ਕੋਈ ਪੁਆਇੰਟ ਆਉਂਦਾ ਹੀ ਨਹੀਂ ਹੈਗਾ, ਇਹਨਾਂ ਦਾ ਕੋਈ ਲਾਅ ਹੀ ਨਹੀਂ ਹੈਗਾ। ਤੇ ਇਹਨਾਂ ਨੇ ਇਹ ਚੀਜ਼ਾਂ ਕਿਉਂ ਸ਼ੁਰੂ ਕਰ ਦਿੱਤੀਆਂ? ਤੇ
ਮਤਲਬ ਇਹ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਨੇ ਕਿ ਅਸੀਂ ਤੁਹਾਡਾ ਜਿਹੜਾ ਸਟ੍ਰੈਸ ਹੈ ਉਹ ਦੂਰ ਕਰਾਂਗੇ, ਤੁਹਾਡੀ ਥਕਾਵਟ ਹੈ ਦੂਰ ਕਰਾਂਗੇ, ਜੇ ਤੁਸੀਂ ਪਰੇਸ਼ਾਨ ਹੋ ਕਿਸੇ ਚੀਜ਼ ਤੋਂ ਉਹ ਤੁਹਾਡਾ ਦੂਰ ਕਰਾਂਗੇ। ਜ਼ਰੀਆ ਕੀ ਹੈ? ਜਪੁਜੀ ਸਾਹਿਬ। ਪਰ ਉਹ ਗਲਤ ਨਹੀਂ ਹੈ? ਉਹ ਗਲਤ ਕਿਵੇਂ ਹੋ ਗਿਆ? ਤਾਂ ਫਿਰ ਬਾਣੀ ਨਾਲ ਜੋੜ ਰਹੇ ਨੇ, ਤੁਹਾਨੂੰ ਗਲਤ ਕਿਵੇਂ ਲੱਗਿਆ?
ਨਹੀਂ ਨਹੀਂ ਭਾਈ ਸਾਹਿਬ, ਪਤਾ ਕੀ ਆ, ਦੇਖੋ ਇੱਕ ਸੰਸਥਾ ਚਲਾਈ ਜਾ ਰਹੀ ਆ, ਇੱਕ ਸੰਸਥਾ ਦਾ ਇੱਕ ਮਿਸ਼ਨ ਹੈ, ਠੀਕ ਹੈ। ਉਸ ਮਿਸ਼ਨ ਦੇ ਵਿਚਕਾਰ ਉਹ ਇੱਕ ਗੁਰੂ ਉਹਨਾਂ ਨੇ ਕ੍ਰੀਏਟ ਕੀਤਾ ਆਪਣਾ, ਉਹ ਗੁਰੂ ਦੁਆਰਾ ਉਹਨਾਂ ਨੇ ਇੱਕ ਢਾਂਚਾ ਕ੍ਰੀਏਟ ਕਰਤਾ ਕਿ ਅਸੀਂ ਇਹ ਕੰਮ ਕਰਾਂਗੇ ਸੁਸਾਇਟੀ ਵਾਸਤੇ। ਹੁਣ ਪਹਿਲਾਂ ਲਈ ਅਗਰ ਆਪਾਂ ਪਹਿਲਾਂ ਲਈ ਕੀ ਆਪਾਂ ਪਹਿਲਾਂ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਵੀ ਮਿਸ਼ਨ ਸ਼ੁਰੂ ਕੀਤਾ, ਸਿੱਖ ਮਿਸ਼ਨ ਹੈ ਨਾ, ਸਿੱਖ ਦੇ ਵਿਚਕਾਰ ਸਿੰਘ ਤੇ ਖਾਲਸਾ, ਤੇ ਇੱਕ ਮਿਸ਼ਨ ਗੁਰੂ ਸਾਹਿਬ ਨੇ ਸ਼ੁਰੂ ਕੀਤਾ। ਤੇ ਉਸ ਮਿਸ਼ਨ ਦੇ ਵਿਚਕਾਰ ਸਾਰੇ ਆ ਕੇ ਇੱਕ ਸਾਰੇ ਧਰਮਾਂ ਦੇ ਲੋਕ ਆ ਕੇ ਜਾਂ ਸਾਰੀ ਜਾਤਾਂ ਦੇ ਲੋਕ ਆ ਕੇ ਉਹਨਾਂ ਨੂੰ ਇੱਕ ਤੇ ਸਮਾਜ ਨੂੰ ਸਚਿਆਰਾ ਬਣਾਉਣ ਦਾ ਮਿਸ਼ਨ ਆ। ਇੱਥੇ ਇਹਨਾਂ ਦਾ ਮਿਸ਼ਨ ਸਚਿਆਰਾ ਬਣਾਉਣਾ ਨਹੀਂ ਗਾ, ਇਹ ਸਮਾਜ ਨੂੰ ਸਿਰਫ ਸੁਧਾਰਨਾ ਹੈਗਾ, ਠੀਕ ਆ, ਕਿ ਵੀ ਸਹੀ ਕਰਨਾ ਹੈਗਾ, ਛੋਟਾ ਸਮਾਲ ਮਿਸ਼ਨ ਹੈਗਾ। ਤੇ ਇਹ ਗੁਰਬਾਣੀ ਦੀ ਗੱਲ ਜਦੋਂ ਕਰਦੇ ਨੇ ਤੇ ਗੁਰਬਾਣੀ ਨੂੰ ਘੱਟ ਮਰਿਆਦਾ ਜਾਂ ਜਿਹੜੀ ਉਹਨਾਂ ਦੀ ਗੱਲਾਂ ਕਰਦੇ ਨੇ, ਇਤਿਹਾਸ ਦੀ ਗੱਲ, ਉਹ ਗੱਲ ਗਲਤ ਕਰਦੇ ਨੇ ਜੋ ਨਹੀਂ ਹੋਣੀ ਚਾਹੀਦੀਆਂ ਉੱਥੇ।
ਜਿਵੇਂ ਮੈਂ ਵੀ ਸੁਣਿਆ, ਜਿਵੇਂ ਅਸੀਂ ਉੱਥੇ ਦੇਖਿਆ ਪੋਸਟਰਾਂ ਦੇ ਉੱਤੇ ਲਿਖਿਆ ਇੱਕ ਓੰਕਾਰ ਨੂੰ ਇੱਕ ਓਮਕਾਰ ਲਿਖਿਆ ਹੋਇਆ ਤੇ ਬੋਲ ਵੀ ਇਸ ਤਰੀਕੇ ਨਾਲ ਰਹੇ ਨੇ, ਭਾਖਿਆ ਭਉ ਅਪਾਰ, ਭੰਖਿਆ ਭਉ ਅਪਾਰ, ਦਾਂਤ ਵੀ ਦਾਤ ਨੂੰ ਦਾਂਤ ਲਿਖੀ ਕਹੀ ਜਾਂਦੇ ਆ, ਵੀ ਇਹ ਸਹੀ ਨਹੀਂ ਐਵੇਂ ਲਿਖਿਆ ਬਾਣੀ ਦੇ ਵਿੱਚ?
ਜੀ ਜੀ ਨਹੀਂ ਭਾਈ ਸਾਹਿਬ, ਦੇਖੋ ਸਾਡੀ ਜੋ ਹੁਣ ਇਹਨਾਂ ਨਾਲ ਵਿਚਾਰ ਹੋਈ, ਕੱਲ੍ਹ ਅਸੀਂ ਆਏ ਸੀਗੇ, ਕੱਲ੍ਹ ਅਸੀਂ 2 ਘੰਟੇ ਇਹਨਾਂ ਦਾ ਪ੍ਰੋਗਰਾਮ ਪੂਰਾ ਅਟੈਂਡ ਸੁਣਿਆ, ਇਹਨਾਂ ਦਾ ਕੁਛ ਨਹੀਂ ਕਿਹਾ। ਕੱਲ੍ਹ ਆਰਗੇਨਾਈਜ਼ਰਾਂ ਨੂੰ ਬੁਲਾਇਆ ਜਾਂ ਇਹ ਚਾਹੁੰਦੇ ਸੀ ਸਾਡੇ ਨਾਲ ਗੱਲ ਕਰਨਾ, ਅਸੀਂ ਨਹੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਹਾਲੇ ਕੁਛ ਕਹੀਏ, ਗੱਲ ਕਰੀਏ। ਤੇ ਕੱਲ੍ਹ ਆਰਗੇਨਾਈਜ਼ਰ ਮੇਰੇ ਕੋਲ ਆਏ, ਗੱਲ ਕਹਿੰਦੇ ਕਿ ਵੀਰ ਜੀ ਅਸੀਂ ਤਾਂ ਪੂਰਾ ਮਰਿਆਦਾ ਦਾ ਧਿਆਨ ਰੱਖ ਕੇ ਗੱਲ ਕਰ ਰਹੇ ਹਾਂ, ਹੈ ਨਾ।
ਕਿ ਅਸੀਂ ਤਾਂ ਪੂਰੀ ਮਰਿਆਦਾ ਦਾ ਧਿਆਨ ਰੱਖ ਕੇ ਗੱਲ ਕਰ ਰਹੇ ਹਾਂ। ਫਿਰ ਅਸੀਂ ਉਹਨੂੰ ਸਮਝਾਇਆ ਕਿ ਬੱਚੇ ਵੀਰ, ਮਰਿਆਦਾ ਗਲਤ ਕਰ ਰਹੇ ਹੋ ਤੁਸੀਂ, ਤੁਹਾਡਾ ਸਿਸਟਮ ਨਹੀਂ ਠੀਕ ਹੈਗਾ, ਤੁਹਾਡੀ ਸੰਸਥਾ ਇਸ ਚੀਜ਼ ਦੇ ਉੱਤੇ ਖੜ੍ਹੀ ਆ, ਗੁਰੂ ਪਾਤਸ਼ਾਹ ਦਾ ਜਿਹੜਾ ਢਾਂਚਾ ਸਿਸਟਮ ਹੈ, ਮਰਿਆਦਾ, ਉਹ ਇਸ ਚੀਜ਼ 'ਤੇ ਖੜ੍ਹੀ ਆ, ਰਹਿਤ ਇਸ ਚੀਜ਼ ਦੇ ਉੱਤੇ ਖੜ੍ਹੀ ਆ, ਤੁਸੀਂ ਗਲਤ ਰਹਿਤ ਚਲਾ ਰਹੇ ਹੋ, ਮਰਿਆਦਾ ਗਲਤ ਕਰ ਰਹੇ ਹੋ। ਅਤੇ ਉਹ ਕੰਪੈਲ ਕਰਦੇ ਸੀ ਵੀ ਸਾਡੇ ਗੁਰੂ ਦੇ ਨਾਲ ਜਿਹੜਾ ਉਹ ਆਇਆ ਹੋਇਆ ਬੋਲਣ ਵਾਲਾ, ਕਿ ਉਹਦੇ ਨਾਲ ਗੱਲ ਕਰੋ।
ਜਿਹੜੇ ਸੁੱਖੀ ਬਈਆ ਜਿਹਨੂੰ ਕਹਿ ਰਹੇ ਸੀਗੇ ਆਏ ਹੋਏ ਨੇ, ਉਹਨਾਂ ਨਾਲ ਟੇਬਲ ਟਾਕ ਕਰ ਲਓ, ਉਹ ਤੁਹਾਨੂੰ ਸੰਤੁਸ਼ਟ ਕਰ ਦੇਣਗੇ ਕਿ ਇਹ ਸਹੀ ਹੈ ਜਾਂ ਗਲਤ ਹੈ।
ਸੁੱਖੀ ਭਈਆ, ਹਾਂ, ਟੇਬਲ ਟਾਕ। ਹਾਂਜੀ, ਅਸੀਂ ਉਹਨਾਂ ਨੂੰ ਬਾਰ-ਬਾਰ ਇਹੀ ਕਰਦੇ ਰਹੇ ਕਿ ਵੀ ਅਸੀਂ ਉਹਨਾਂ ਨਾਲ ਗੱਲ ਕਰਨ ਦਾ ਕੋਈ ਮਾਇਨੇ ਨਹੀਂ ਹੈਗਾ, ਸਾਡਾ ਤੁਹਾਡੇ ਨਾਲ ਕੰਸਰਨ ਹੈ ਕਿ ਤੁਸੀਂ ਆਰਗੇਨਾਈਜ਼ ਇਹੋ ਜਿਹੀ ਚੀਜ਼ ਕਿਉਂ ਕਰ ਰਹੇ ਹੋ, ਔਰ ਤੁਹਾਡੀ ਸੰਸਥਾ ਦਾ ਤਾਂ ਇਹ ਕੋਈ ਸਿਸਟਮ 'ਚ ਨਹੀਂ ਆਉਂਦਾ, ਔਰ ਨਾ ਹੀ ਤੁਸੀਂ ਜਪੁਜੀ ਸਾਹਿਬ ਦੀ ਕਥਾ ਕਰਾਉਣ ਵਾਸਤੇ ਆਪਣੇ ਢਾਂਚੇ ਦੇ ਵਿੱਚ, ਆਪਣੀ ਜਿਹੜੀ ਸੰਸਥਾ ਦੇ ਵਿੱਚ ਤੁਸੀਂ ਕੋਈ ਚਿੱਠੀ ਰੱਖੀ ਆ, ਕੋਈ ਤਖਤ ਸਾਹਿਬ ਤੋਂ ਕੋਈ ਆਪ ਜੀ ਨੇ ਪਰਮਿਸ਼ਨ ਲਿੱਤੀ ਇਸ ਚੀਜ਼ ਬਾਰੇ, ਕਿ ਜੇ ਤੁਹਾਡੇ ਕੋਲ ਹੈਗੀ ਹੈ ਤਾਂ ਤੁਸੀਂ ਦੱਸੋ ਮੈਨੂੰ ਕਿ ਸਾਨੂੰ ਵੀ ਪਤਾ ਲੱਗੇ ਕਿ ਵੀ ਤੁਹਾਡੇ ਕੋਲ ਪਰਮਿਸ਼ਨ ਹੈਗੀ ਹੈ, ਤੁਸੀਂ ਕਰਾ ਸਕਦੇ ਹੋ, ਉਹ ਵੀ ਗਲਤ ਕਰਾ ਸਕਦੇ ਹੋ ਕਿ ਉਹਨਾਂ ਨੇ ਵੀ ਤੁਹਾਨੂੰ ਪ੍ਰਮਾਣ ਦੇ ਦਿੱਤੀ ਆ। ਸਮਝ ਰਹੇ ਹੋ ਗੱਲ ਨੂੰ?
ਬਿਲਕੁਲ ਬਿਲਕੁਲ। ਇੱਕ ਇਹ ਵੀ ਚੀਜ਼ ਹੈ, ਜੇ ਕੋਈ ਬੰਦਾ ਸਟ੍ਰੈਸ ਦੇ ਵਿੱਚ ਹੋਵੇ, ਕੋਈ ਸੋਚਦਾ ਕਿ ਮੈਂ ਮੰਦਿਰ ਦੇ ਵਿੱਚ ਚੱਲ ਜਾਵਾਂ, ਇੱਕ ਮੈਂ ਵੈਸੇ ਗੱਲ ਕਰਾਂਗਾ ਆਮ ਤੌਰ 'ਤੇ, ਕੋਈ ਕਹਿੰਦਾ ਕਿ ਮੈਂ ਮੰਦਿਰ ਦੇ ਵਿੱਚ ਚੱਲ ਜਾਵਾਂ, ਕੋਈ ਕਹਿੰਦਾ ਮੈਂ ਗੁਰਦੁਆਰੇ ਦੇ ਵਿੱਚ ਚੱਲ ਜਾਵਾਂ। ਉਹ ਮਰਿਆਦਾ ਹੈ, ਗੁਰਦੁਆਰੇ ਜਾ ਕੇ ਉੱਥੇ ਗੁਟਕਾ ਸਾਹਿਬ ਪਏ ਹੁੰਦੇ ਨੇ, ਉੱਥੋਂ ਲਏਗਾ ਗੁਟਕਾ ਸਾਹਿਬ ਦਾ ਚੱਕ ਕੇ ਆਪ ਦਾ ਨੀਚੇ ਬੈਠ ਕੇ ਪਾਠ ਕਰੇਗਾ ਜਾਂ ਬਾਣੀ ਸੁਣੇਗਾ, ਉਹਨਾਂ ਦੇ ਕੰਨਾਂ ਦੇ ਵਿੱਚ ਬਾਣੀ ਜਾਏਗੀ, ਉੱਥੇ ਇਕਾਂਤ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਸਿੱਖਣ ਦੀ ਕੋਸ਼ਿਸ਼ ਕਰੇਗਾ। ਪਰ ਇੱਥੇ ਕੀ ਸੀਗਾ, ਕੋਈ ਆਏ ਸਿੱਖ ਪ੍ਰਚਾਰਕ ਵੀ ਸੀਗਾ ਉਹਨਾਂ ਦੇ ਨਾਲ, ਕੋਈ ਦੱਸ ਰਿਹਾ ਸੀਗਾ ਕਿ ਵੀ ਆਹ ਚੀਜ਼ਾਂ ਐਵੇਂ ਕਰੋ ਐਵੇਂ ਕਰੋ?
ਹਾਂ, ਨਹੀਂ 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 ਨਹੀਂ, ਦੇਖੋ ਜਿਹੜੇ ਇਹ ਸੰਸਥਾ ਦੇ ਮੈਂਬਰ ਸੀਗੇ ਔਰ ਜਿਹੜੀ ਸੰਸਥਾ ਦੇ ਨਾਲ ਜੁੜੇ ਹੋਏ ਨੇ, ਉਹ ਆਪਣੇ ਆਪ ਤੋਂ ਹੀ ਜਪੁਜੀ ਸਾਹਿਬ ਦੀ ਵਿਆਖਿਆ ਕਰ ਰਹੇ ਸੀ ਤੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਸੁਣਾ ਰਹੇ ਸੀ ਕਿ ਜੋ ਕਿ ਗਲਤ ਸੀ।
ਹੂੰ
ਔਰ ਸਾਡਾ ਇਹੀ ਉਹਨਾਂ ਨੂੰ ਕਹਿਣਾ ਸੀਗਾ ਕਿ ਵੀ ਤੁਹਾਡੀ ਸੰਸਥਾ ਦਾ ਜੋ ਟੀਚਾ ਹੈਗਾ, ਤੁਸੀਂ ਉਸ ਸੰਸਥਾ 'ਤੇ ਰਹੋ। ਜੇ ਤੁਹਾਡੇ ਗੁਰੂ ਕੋਲ ਸਮਰੱਥਾ ਨਹੀਂ ਹੈਗੀ ਆ, ਜਾਂ ਸਮਰੱਥਾ ਛੱਡੋ ਕਿ ਤੁਹਾਡੇ ਗੁਰੂ ਸਾਹਿਬ ਕੋਲ ਜਿਹੜੇ ਤੁਸੀਂ ਆਪਣਾ ਗੁਰੂ ਮੰਨਦੇ ਹੋ ਜਿਹਨੂੰ, ਜੇ ਉਹਨੂੰ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਉਹਦੀ ਬਾਣੀ ਨਹੀਂ ਉਚਾਰੀ ਤੇ ਤੁਸੀਂ ਗੁਰੂ ਸਿੱਖਾਂ ਦੀ ਬਾਣੀ ਲੈਣਾ ਚਾਹੁੰਦੇ ਹੋ, ਤਾਂ ਸਿੱਖਾਂ ਦੀ ਬਾਣੀ ਲੈਣੀ ਚਾਹੁੰਦੇ ਹੋ ਤੇ ਸਿੱਖਾਂ ਦੇ ਸਰਮੌਰ ਜਥੇਬੰਦੀ ਜਾਂ ਸਰਮੌਰ ਤਖਤ ਸਾਹਿਬ ਤੋਂ ਆ ਕੇ ਫਰਮਾਨ ਕਰੋ, ਉਹਨਾਂ ਨੂੰ ਬੇਨਤੀ ਕਰੋ ਕਿ ਸਾਨੂੰ ਲੋੜ ਆ ਕਿ ਅਸੀਂ ਲੋਕਾਂ ਨੂੰ ਬਚਾਉਣਾ ਚਾਹੁੰਦੇ ਹਾਂ, ਸਾਨੂੰ ਤੁਹਾਨੂੰ ਗੁਰਬਾਣੀ ਦੀ ਸੰਥਿਆ ਦਿਓ ਸਾਨੂੰ ਤੇ ਸਾਨੂੰ ਉਚਾਰਨ ਕਰਨਾ ਸਿਖਾਓ ਤੇ ਅਸੀਂ ਵੀ ਲੋਕਾਂ ਦਾ ਭਲਾ ਕਰੀਏ। ਕਿ ਗੁਰੂ ਜੇ ਆਪ ਜੀ ਨੂੰ ਹਾਂ
ਵੀ ਮਤਲਬ ਇੱਕ ਹੋਏਗਾ ਕਿ ਜਿਵੇਂ ਸਕੂਲ ਦੇ ਵਿੱਚ ਬੱਚੇ ਨੂੰ ਭਰਤੀ ਕਰਦੇ ਆ, ਬੱਚਾ ਉੱਥੇ ਸ਼ੁਰੂ LKG UKG nursery ਤੇ ਫਿਰ ਸਾਰੀਆਂ ਚੀਜ਼ਾਂ ਅੱਗੇ ਤੱਕ ਜਾਂਦਾ, ਫਿਰ ਜਾ ਕੇ ਉਹ ਪ੍ਰੋਪਰਲੀ ਪਲੱਸ 2 ਤੱਕ ਪਹੁੰਚਦਾ, ਪੜ੍ਹਦਾ, ਦੱਸਦਾ।
ਜੀ ਸਿੱਖਦਾ ਜੀ, ਪ੍ਰੋਪਰ
ਇਹ ਫਿਰ ਸਿੱਧੇ ਤੌਰ 'ਤੇ ਚੱਲ ਰਿਹਾ ਹੈ, ਕੁਛ ਨਹੀਂ LKG nursery UK ਕੁਛ ਨਹੀਂ ਹੈਗਾ।
ਜੀ। ਜੋ ਸਾਡੀ ਉਹਨਾਂ ਦੇ ਵੀਰਾਂ ਨਾਲ ਗੱਲ ਹੋ ਰਹੀ ਸੀਗੀ, ਜਿਹੜੇ ਪ੍ਰਚਾਰਕ ਵੀ ਬਾਅਦ 'ਚ ਉਹਨਾਂ ਦੇ ਆ ਗਏ ਸੀਗੇ, ਉਹਨਾਂ ਸੰਸਥਾ ਦੇ ਹੈਗੇ ਨੇ ਜਿਹੜੇ, ਤੇ ਉਹ ਕਹਿੰਦੇ ਕਿ ਵੀ ਮੈਂ ਤਾਂ ਇੱਦਾਂ ਹੀ ਸ਼ੁਰੂ ਹੋਇਆ ਜੀ, ਮੈਂ ਕਿਸੇ ਤੋਂ ਸਿੱਖਿਆ ਨਹੀਂ ਲਿੱਤੀ।
ਸੁੱਖੀ ਜਿਹੜੇ ਬਈਆ ਜੀ।
ਸੁੱਖੀ ਭਈਆ ਜੀ, ਤੇ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਉਮਰ ਪੁੱਛੀ, ਕਹਿੰਦੇ ਮੈਨੂੰ 51 ਸਾਲ ਹੋ ਗਏ। ਮੈਨੂੰ ਇਹ ਪੁੱਛਦੇ, ਕਹਿੰਦੇ ਤੁਸੀਂ ਦੱਸ ਦਿਓ ਕਿੱਥੋਂ। ਮੈਂ ਕਿਹਾ ਤੁਹਾਡੀ ਉਮਰ ਇੰਨੀ ਹੋ ਗਈ ਹੈ ਤੇ ਤੁਹਾਨੂੰ ਹਾਲੇ ਤੱਕ ਸੋਰਸ ਨਹੀਂ ਪਤਾ। ਫਿਰ ਆਪ ਹੀ ਦੱਸ ਰਹੇ ਸੀ ਵੀ ਹਾਂ, ਦਿੱਲੀ ਵਿੱਚ ਕੋਈ ਮਾਈ ਭਾਗੋ ਜੀ ਦਾ ਕੋਈ ਹੈਗਾ ਹਨਾ, ਮਾਈ ਭਾਗੋ ਜੀ ਦਾ ਕੋਈ ਹੈਗਾ,
ਜੀ। ਹੂੰ ਜੀ।
ਉੱਥੋਂ ਅਸੀਂ ਕਰ ਲਈਏ।
ਹੂੰ
ਮੈਂ ਕਿਹਾ ਤੁਹਾਨੂੰ ਸਭ ਕੁਝ ਪਤਾ ਵੀ ਹੈਗਾ, ਫਿਰ ਵੀ ਤੁਸੀਂ ਨਹੀਂ ਕਰ ਰਹੇ।
ਹੂੰ ਹੂੰ
ਕਹਿੰਦੇ ਸਾਨੂੰ ਦੱਸਿਆ ਹੀ ਨਹੀਂ, ਅੱਜ ਪਹਿਲੀ ਵਾਰ ਕੋਈ ਦੱਸ ਰਿਹਾ।
ਹੂੰ।
ਇੱਦਾਂ ਦੇ ਉਹਨਾਂ ਨੇ ਮੇਰੇ ਨਾਲ ਸ਼ਬਦ ਵਚਨ ਕੀਤੇ।
ਇਹ ਫਿਰ ਭਾਜੀ ਕਿਸ ਤਰੀਕੇ ਦੇ ਨਾਲ ਜੇ ਪੰਜਾਬ ਦੇ ਵਿੱਚ ਆ ਕੇ ਮੋਹਾਲੀ ਦੇ ਵਿੱਚ ਇਹ ਪ੍ਰੋਗਰਾਮ ਕਰ ਰਹੇ ਨੇ, ਹਾਲਾਂਕਿ ਛੋਟੇ ਲੈਵਲ ਦੇ ਉੱਤੇ ਇਹਨਾਂ ਨੇ ਆਰਗੇਨਾਈਜ਼ ਕੀਤਾ ਇਸ ਚੀਜ਼ ਨੂੰ ਸਾਰੇ ਨੂੰ, ਇਹ ਵੱਡੇ ਲੈਵਲ 'ਤੇ ਵੀ ਕਰ ਸਕਦੇ ਨੇ। ਫਿਰ ਲੋਕਾਂ ਨੂੰ ਤਾਂ ਉਹਨਾਂ ਦੇ ਨਾਲ ਭਾਵਨਾਵਾਂ ਜੁੜ ਜਾਣੀਆਂ ਨੇ, ਸ਼ਰਧਾ ਬਣ ਜਾਣੀ ਹੈ, ਉਹ ਤਾਂ ਫਿਰ ਬਾਬੇ ਵੱਡੇ ਬਣ ਜਾਣੇ ਆ। ਫਿਰ ਉਹ ਕਹਿਣਗੇ ਕਿ ਇਹਨਾਂ ਨੂੰ ਸਿਕਿਉਰਿਟੀ ਦਿਓ, ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਕਰੋ, ਇਹਨਾਂ ਨੂੰ ਹੋਰ ਅੱਗੇ ਬੜਾਵਾ ਦਿਓ, ਇਹ ਡੇਰਾ ਬਣ ਜਾਣਾ ਪੂਰਾ ਵੱਡਾ ਫਿਰ।
ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਨਾ ਇਹ ਸਮਾਜ ਦੇ ਵਿਚਕਾਰ ਬਹੁਤ ਸਮੇਂ ਤੋਂ ਚੱਲ ਰਿਹਾ ਕਿ ਵੀ ਜਦੋਂ ਜਿਹਦੇ ਕੋਲ ਸੱਚਾ ਸੱਚਾ ਬਣਾਉਣ ਦਾ ਕੋਈ ਫਿਲੋਸਫੀ ਨਹੀਂ ਹੈਗੀ ਨਾ, ਉਹ ਗੁਰੂ ਸਾਹਿਬ ਦੀ ਹੀ ਬਾਣੀ, ਜੋ ਸੱਚਿਆਰੀ ਬਾਣੀ ਆ, ਪਰ ਗੁਰੂ ਸਾਹਿਬ ਨੇ ਉਚਾਰੀ ਆ, ਅਕਾਲ ਪੁਰਖ ਦੀ ਬਾਣੀ ਆ, ਉਹ ਸਾਰੇ ਇਸ ਤੋਂ ਲੈਂਦੇ ਰਹੇ ਨੇ, ਵਰਤਦੇ ਰਹੇ ਨੇ ਆਪਣਿਆਂ ਵਾਸਤੇ, ਔਰ ਸਮਾਜ ਨੂੰ ਬੇਵਕੂਫ ਕਹਿ ਸਕਦੇ ਹੋ ਜਾਂ ਉਹ ਫਿਰ ਗਲਤ ਰਾਹ 'ਤੇ ਪਾਉਂਦੇ ਰਹੇ ਨੇ।
ਹੂੰ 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 ਹੂੰ
ਗਲਤ ਮੀਨਸ ਕਿ ਦਿਖਾਉਣਾ ਹੈ ਕਿ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ, ਤੁਸੀਂ ਵੀ ਚੰਗੇ ਕੰਮ ਕਰੋ, ਚੰਗੀ ਸਿੱਖਿਆ ਦਿਓ, ਪਰ ਜੋੜ ਕਿਹਦੇ ਨਾਲ ਰਹੇ ਨੇ?
ਹੂੰ ਹੂੰ ਹੂੰ
ਆਪਣੇ ਨਾਲ। ਫੰਡ ਲੈ ਕੇ ਕੀ ਕਰ ਰਹੇ ਨੇ?
ਹੂੰ
ਆਪਣੀਆਂ ਪ੍ਰਾਪਰਟੀਆਂ ਕ੍ਰੀਏਟ ਕਰ ਰਹੇ ਨੇ।
ਹੂੰ
ਕਿੰਨੀਆਂ ਕਿੰਨੀਆਂ ਜਿਹੜੀਆਂ ਜ਼ਮੀਨਾਂ ਨੇ ਕਿੱਥੋਂ ਆ ਜਾਂਦੀਆਂ ਇਹਨਾਂ ਡੇਰੇ ਵਾਲਿਆਂ ਕੋਲ?
ਹੂੰ।
ਸੰਗਤ ਤੋਂ ਹੀ ਆਉਂਦੀ, ਜਿਹੜੇ ਲੋਕ ਉੱਥੇ ਜਾਂਦੇ ਨੇ।
ਬਿਲਕੁਲ।
ਤੇ ਲੋਕਾਂ ਨੂੰ ਸੁਣਾਇਆ ਕੀ ਜਾਂਦਾ? ਗੁਰੂ ਦੀ ਬਾਣੀ ਸੁਣਾਈ ਜਾਂਦੀ ਹੈ। ਤੇ ਕਿਤੋਂ ਪਰਮਿਸ਼ਨ ਲੈ ਕੇ ਸੁਣਾ ਰਹੇ ਨੇ? ਕੋਈ ਪਰਮਿਸ਼ਨ ਨਹੀਂ ਹੁੰਦੀ।
ਜਿਹੜੇ ਉੱਥੇ ਆਰਗੇਨਾਈਜ਼ ਕਰ ਰਹੇ ਸੀਗੇ, ਪ੍ਰੋਗਰਾਮ ਕਰ ਰਹੇ ਸੀਗੇ, ਉਹ ਤੁਹਾਡੇ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਅਸੀਂ ਆਪ ਸਿੱਖ ਪਰਿਵਾਰ ਚੋਂ ਆ, ਤੁਸੀਂ ਜਿਸ ਤਰੀਕੇ ਨਾਲ ਸਾਡੇ ਨਾਲ ਗੱਲ ਕਰ ਰਹੇ ਹੋ, ਤੁਸੀਂ ਤਾਂ ਸਾਨੂੰ ਤੋੜਨਾ ਚਾਹੁੰਦੇ ਹੋ ਸਿੱਖੀ ਦੇ ਨਾਲੋਂ, ਤੁਸੀਂ ਸਮਝਾਉਣ ਨਹੀਂ ਆਏ, ਪਰ ਤੁਸੀਂ ਸਮਝਾਉਣ ਗਏ ਸੀ ਕਿ ਤੋੜਨ ਗਏ ਸੀਗੇ ਕਿ ਮਰਿਆਦਾ ਦੱਸਣ ਗਏ ਸੀਗੇ?
ਦੇਖੋ, ਅਸੀਂ ਤਾਂ ਇਸ ਗੱਲ ਨੂੰ ਅਹਿਮੀਅਤ ਦਿੱਤੀ ਆ ਕਿ ਵੀ ਤੁਸੀਂ ਕੋਈ ਪ੍ਰਬੰਧ ਕਰਨ ਲੱਗੇ ਹੋ, ਜਿਵੇਂ ਉਹਨਾਂ ਨੇ ਦੱਸਿਆ ਕਿ ਸਾਡੀ ਨੀਅਤ ਸਾਫ਼ ਹੈ ਜੀ, ਅਸੀਂ ਚੰਗਾ ਕਰਨਾ ਚਾਹੁੰਦੇ ਹਾਂ ਸਮਾਜ 'ਚ।
ਹੂੰ
ਅਸੀਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਵੀ ਅਸੀਂ ਤੁਹਾਨੂੰ ਪਹਿਲਾਂ ਨਹੀਂ ਜਾਣਦੇ, ਤੁਸੀਂ ਅੱਜ ਆਪਣੇ ਮੂੰਹੋਂ ਇਹ ਗੱਲ ਕਹੀ ਆ ਅਤੇ ਅਸੀਂ ਮੰਨ ਲਈ, ਤੁਸੀਂ ਚੰਗਾ ਕਰਨਾ ਚਾਹੁੰਦੇ ਹੋ, ਅਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਤੁਹਾਡਾ ਇਹ ਵਾਲਾ ਪ੍ਰੋਗਰਾਮ ਕੀਤਾ ਹੋਇਆ ਇਹ ਗਲਤ ਆ, ਇਹਦਾ ਤਰੀਕਾ ਨਹੀਂ ਸਹੀ।
ਹੂੰ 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 ਹੂੰ। ਮੰਨ ਗਏ ਸੀ ਉਹ ਵੀ ਸਾਡਾ ਪ੍ਰੋਗਰਾਮ ਗਲਤ?
ਦੇਖੋ, ਮੰਨਦੇ ਬਹੁਤ ਔਖੇ ਆ ਇਹ ਚੀਜ਼ਾਂ ਦੇ ਵਿਚਕਾਰ।
ਹੂੰ
ਉਹਨਾਂ ਨੇ ਅਲੱਗ-ਅਲੱਗ ਸਵਾਲ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਸੀ ਜਿਹੜੀ ਅਸੀਂ ਨਹੀਂ ਵੀ ਕਰ ਰਹੇ ਸੀ, ਹੈ ਨਾ।
ਹੂੰ
ਉਹ ਇਹੋ ਜਿਹੀਆਂ ਗੱਲਾਂ ਕਰਨ ਕਿ ਵੀ ਗੁਰੂ ਨਾਨਕ ਪਾਤਸ਼ਾਹ ਸਭ ਦੇ ਆ, ਗੁਰਬਾਣੀ ਸਭ ਦੀ ਆ। ਅਸੀਂ ਕਦੋਂ ਕਿਹਾ ਨਹੀਂ ਆ?
ਹੂੰ
ਅਸੀਂ ਕਦੋਂ ਕਿਹਾ ਕਿ ਗੁਰੂ ਪਾਤਸ਼ਾਹ ਸਭ ਦੇ ਨਹੀਂ ਆ? ਗੁਰੂ ਪਾਤਸ਼ਾਹ ਸਭ ਦੇ ਹੀ ਆ। ਸਿੱਖਿਆ, ਬਾਣੀ ਦੀ ਸਿੱਖਿਆ ਸਭ ਲੈ ਸਕਦੇ ਨੇ, ਪਰ ਗੱਲ ਇਹ ਆ ਕਿ ਕੋਈ ਸਿੱਖਣ ਵਾਲਾ ਵਿਅਕਤੀ ਉਹ ਟੀਚਿੰਗ ਕਰਨਾ ਸ਼ੁਰੂ ਕਰ ਦੇ ਬਿਨਾਂ ਸਿੱਖੇ ਹੀ ਆਪਣੇ ਆਪ ਤੋਂ, ਤੇ ਫਿਰ ਉਹ ਸਹੀ ਨਹੀਂ ਸਿਖਾਊਗਾ ਜੋ ਗੁਰੂ ਨੇ ਸਿਖਾਇਆ। ਜੋ ਗੁਰੂ ਨੇ ਜਿਨ੍ਹਾਂ ਨੂੰ ਪੀੜ੍ਹੀ ਦਰ ਪੀੜ੍ਹੀ ਸਿਖਾਇਆ, ਟਕਸਾਲਾਂ ਵਿਚਕਾਰ ਵਿੱਦਿਆ ਮਿਲਦੀ ਆ, ਜੇ ਉੱਥੋਂ ਸਿੱਖਿਆ ਲੈਣਗੇ, ਗਿਆਨੀ ਸਿੰਘਾਂ ਵਾਂਗੂ ਸਾਰੇ ਗ੍ਰੰਥਾਂ ਦਾ ਗਿਆਨ ਲੈਣਗੇ, ਤਾਂ ਹੀ ਉਹ ਸਹੀ ਸਿਖਾ ਸਕਣਗੇ, ਉਹੀ ਮਿਸ਼ਨ ਦੱਸ ਪਾਉਣਗੇ ਜੋ ਗੁਰੂ ਨੇ ਨਿਭਾਇਆ, ਜੋ ਚਲਾਇਆ।
ਹੂੰ। ਹਾਲਾਂਕਿ ਜਿਸ ਤਰ੍ਹਾਂ ਤੁਸੀਂ ਉੱਥੇ ਜਾ ਕੇ ਕਿੰਤੂ ਪਰੰਤੂ ਕੀਤਾ, ਇਹ ਆਮ ਤੌਰ 'ਤੇ ਕਈ ਗੁਰਦੁਆਰਿਆਂ ਦੇ ਵਿੱਚ ਵੀ ਹੋ ਜਾਂਦਾ, ਕੋਈ ਕਥਾਵਾਚਕ ਗਲਤ ਬਾਣੀ ਤੁਕ ਪੜ੍ਹ ਲੈਂਦਾ, ਕਈ ਵਾਰ ਵੀ ਆਪਦੇ ਕੋਲੋਂ ਕੁਛ ਲਾ ਦਿੰਦਾ, ਉੱਥੇ ਵੀ ਕਿੰਤੂ ਪਰੰਤੂ ਹੋ ਜਾਂਦੇ ਆ, ਕਈ ਸੰਗਤ ਕਹਿ ਦਿੰਦੀ ਹੈ ਤੁਸੀਂ ਇੱਥੇ ਗਲਤ ਹੋ, ਇਹਨੂੰ ਸਹੀ ਕਰੋ। ਇਹ ਵੀ ਚੀਜ਼ਾਂ ਹੁੰਦੀਆਂ ਨੇ। ਇਹ ਤੁਸੀਂ ਟਾਰਗੇਟ ਕਰਕੇ ਤਾਂ ਨਹੀਂ ਗਏ ਸੀਗੇ, ਸਾਰੀਆਂ ਚੀਜ਼ਾਂ ਉਵੇਂ ਹੀ ਸੀਗੀਆਂ?
ਦੇਖੋ, ਸਾਡਾ ਕੋਈ ਟਾਰਗੇਟ ਨਹੀਂ, ਅਸੀਂ ਤਾਂ ਬੜੇ ਆਰਾਮ ਨਾਲ ਇੱਥੇ ਆਪਣੇ ਆਪਣੇ ਇਲਾਕੇ 'ਚ ਆਪਣੇ ਸੇਵਾਵਾਂ ਨਿਭਾਉਂਦੇ ਹਾਂ, ਆਪਣਾ ਕੰਮ ਕਰਦੇ ਹਾਂ, ਕਿਰਤ ਬਿਰਤ ਹੈ ਨਾ, ਕਮਾਈ ਕਰਦੇ ਹਾਂ ਅਤੇ ਆਪਣੇ ਪਰਿਵਾਰ 'ਚ ਰਹਿੰਦੇ ਹਾਂ। ਅਤੇ ਅਸੀਂ ਤਾਂ ਲੰਘਦੇ ਹਾਂ, ਪਤਾ ਲੱਗਿਆ ਨਾ ਮੰਡੀ ਲੱਗੀ ਆ, ਮੈਂ ਉੱਥੋਂ ਲੰਘਦੇ ਹਾਂ ਬੋਰਡ ਦੇਖ ਕੇ ਪਤਾ ਲੱਗਿਆ ਕਿ ਯਾਰ ਮੈਨੂੰ ਸਹੀ ਜਿਹਾ ਨਹੀਂ ਜਾਪਿਆ ਮਨੋਂ ਕਿ ਇੱਕ ਪਰਸਨ ਜਿਹਨੇ ਜਪਜੀ ਓੰਕਾਰ, ਜਿਹੜਾ ਓੰਕਾਰ ਹੈਗਾ ਉਹਨੂੰ ਗਲਤ ਵੇ ਦੇ ਨਾਲ ਲਿਖਿਆ ਹੈਗਾ, ਅਤੇ ਉੱਤੋਂ ਆਰਟ ਆਫ ਲਿਵਿੰਗ ਇਹਨਾਂ ਦਾ ਸੰਸਥਾ ਹੈਗੀ ਜਿਹੜੀ, ਉਹ ਸੰਸਥਾ ਦਾ ਬੈਨਰ ਲੱਗਿਆ ਹੋਇਆ। ਅਤੇ ਮੈਂ ਕਿਹਾ ਆਰਟ ਆਫ ਲਿਵਿੰਗ ਇੱਕ ਸੰਸਥਾ ਡਿਫਰੈਂਟ ਸੰਸਥਾ ਹੈਗੀ ਆ, ਉਹ ਜਪੁਜੀ ਸਾਹਿਬ ਦੀ ਵਿਆਖਿਆ ਕਰਵਾ ਰਹੀ ਹੈ, ਉਹ ਕਿਉਂ ਕਰਾ ਰਹੀ ਹੈ ਅਤੇ ਕਿੱਥੋਂ ਕਰਵਾ ਰਹੀ ਹੈ, ਉਹ ਕਰਨ ਵਾਲਾ ਬੰਦਾ ਹੈ ਕੌਣ ਆ? ਮੇਰੇ ਮਨ 'ਚ ਸਵਾਲ ਹੋਏ ਅਤੇ ਆਪਾਂ ਪੜ੍ਹਨਾ ਦੇਖਣਾ ਸ਼ੁਰੂ ਕੀਤਾ, ਵਾਚਿਆ ਇਹਨੂੰ ਅਤੇ ਵਾਚ ਕੇ ਪਤਾ ਲੱਗਾ ਕਿ ਭਾਈ ਇਹ ਤਾਂ ਬਹੁਤ ਗਲਤ ਤਰੀਕੇ ਨਾਲ ਕਰ ਰਹੇ ਨੇ। ਅਤੇ ਸੰਸਥਾ ਦਾ ਤਾਂ ਇਹ ਕੋਈ ਤਰੀਕਾ ਵੀ ਨਹੀਂ ਹੈਗਾ ਕਿ ਤੁਸੀਂ ਕਿਸੇ ਸਿਸਟਮ ਆਲਰੇਡੀ ਜਿਹੜਾ ਸੰਸਥਾ ਕੋਈ ਹੋਰ ਸੰਸਥਾ ਦਾ ਚੱਲ ਰਿਹਾ, ਉਸ ਸੰਸਥਾ ਦੀ ਚੀਜ਼ ਨੂੰ ਆਪਣੇ ਵਿੱਚ ਲਿਆਓ ਅਤੇ ਉਹਨੂੰ ਵੀ ਗਲਤ ਦੱਸੋ ਲੋਕਾਂ ਦੇ ਵਿੱਚ, ਇਹ ਕੋਈ ਸਿਸਟਮ ਨਹੀਂ ਹੈਗਾ ਤਰੀਕਾ।
ਇਹ ਸ਼ੁਰੂ ਜਿਵੇਂ ਤੁਸੀਂ ਸਾਨੂੰ ਅਸੀਂ ਵੀ ਦੇਖਿਆ ਕਈ ਕਈ ਚੀਜ਼ਾਂ ਨਾ ਉੱਥੇ ਵੀ ਪ੍ਰੋਪਰਲੀ ਜਿਵੇਂ ਗੁਰਦੁਆਰੇ ਦੇ ਵਿੱਚ ਹੁੰਦਾ, ਦੇਗ ਬਣਦੀ ਹੈ, ਅਰਦਾਸ ਹੁੰਦੀ, ਉਹ ਵੀ ਥੋੜ੍ਹਾ ਦੱਸੋ ਕੀ ਕੁਛ ਹੁੰਦਾ ਸੀਗਾ, ਪ੍ਰੋਪਰਲੀ ਕਿਵੇਂ ਕਰਦੇ ਸੀਗੇ?
ਦੇਖੋ, ਜਿਵੇਂ ਕੱਲ੍ਹ ਦੀ ਗੱਲ ਹੈ ਨਾ, ਕੱਲ੍ਹ ਜਦੋਂ ਪਹਿਲਾ ਦਿਨ ਸੀਗਾ, ਪਹਿਲਾਂ ਤਾਂ ਇਹਨਾਂ ਨੂੰ ਸਾਡੇ ਵੀਰ ਵੱਲੋਂ ਵੈਸੇ ਹੀ ਕਾਲ ਕਰਕੇ ਨਾ ਪੁੱਛ ਲਿਆ ਵੈਸੇ ਕਿ ਵੀ ਵੀਰ ਕੀ ਪ੍ਰੋਗਰਾਮ ਹੈ, ਜਾਣਕਾਰੀ। ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਪਤਾ ਲੱਗ ਗਿਆ ਕਿ ਵੀ ਕੋਈ ਆ ਰਹੇ ਨੇ, ਕੋਈ ਬੰਦੇ ਆ ਰਹੇ ਨੇ।
ਅੱਛਾ।
ਅਤੇ ਇਹਨਾਂ ਨੇ ਜਿਹੜੀ ਪਹਿਲਾਂ ਸ਼ੁਰੂਆਤੀ ਚੀਜ਼ਾਂ ਹੁੰਦੀਆਂ ਨੇ ਉਹ ਇਹਨਾਂ ਨੇ ਨਹੀਂ ਬੋਲੀਆਂ। ਜਿਵੇਂ ਇਹਨਾਂ ਦੇ ਪਿਛਲੀ ਵੀਡੀਓ ਦੇਖਾਂਗੇ ਆਪਾਂ ਜੇ ਨੈੱਟ ਦੇ ਉੱਤੇ, ਤਾਂ ਉਹਦੇ 'ਚ ਪਤਾ ਲੱਗਦਾ ਸਾਫ਼ ਕਿ ਪਹਿਲਾਂ ਇਹ ਓਮ ਕਰਕੇ ਜਾਪ ਕਰਦੇ ਨੇ, ਉਸ ਤੋਂ ਬਾਅਦ ਕੋਈ ਮੰਤਰ ਦਾ ਉਚਾਰਨ ਕਰਦੇ ਨੇ, ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਸਾਖੀਆਂ ਸੁਣਾਉਂਦੇ ਨੇ। ਤਾਂ ਸਾਖੀਆਂ ਜਿਹੜੀਆਂ ਮੈਂ ਸੁਣੀਆਂ ਇਹਨਾਂ ਦੀਆਂ ਮੋਸਟਲੀ ਗਲਤ ਸੀਗੀਆਂ, ਉਹ ਸਹੀ ਨਹੀਂ ਸੀਗੀਆਂ। ਠੀਕ ਹੈ, ਜੋ ਅਸੀਂ ਕਿੰਨੇ ਸਾਲਾਂ ਤੋਂ ਪੜ੍ਹਦੇ ਸੁਣ ਗ੍ਰੰਥੀ ਗਿਆਨੀ ਸਿੰਘਾਂ ਤੋਂ ਪ੍ਰਚਲਿਤ ਆ, ਸੁਣਦੇ ਆ ਰਹੇ ਆ, ਉਹ ਤੋਂ ਜਮਾਂ ਹੀ ਉਲਟ ਸੀਗੀਆਂ। ਅਤੇ ਉਸ ਤੋਂ ਬਾਅਦ ਕਥਾ ਦੀ ਵਿਚਾਰ ਵੀ ਜਿਹੜੀ ਆ ਉਹ ਵੀ ਗਲਤ ਆ, ਹੈ ਨਾ। ਅਤੇ ਉਹ ਚੀਜ਼ ਸਮਝ ਕੇ ਅਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਮਤਲਬ ਉਹਨਾਂ ਨੇ ਪਹਿਲਾਂ ਇਹ ਚੀਜ਼ਾਂ ਹਟਾਤੀਆਂ, ਕੀਤੀਆਂ ਨਹੀਂ। ਉਹ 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 ਓਮਕਾਰ ਨਹੀਂ ਬੋਲਿਆ, ਜਿਹੜਾ ਮੰਤਰ ਪੜ੍ਹਦੇ ਆ ਉਹ ਨਹੀਂ ਪੜ੍ਹਿਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੋਈ ਆ ਰਹੇ ਨੇ ਸਿੱਖ ਜਿਹੜੇ ਅੱਜ ਚੈੱਕ ਦੇਖਣਗੇ ਆ ਕੇ, ਅਤੇ ਇਹਨਾਂ ਨੇ ਉਹ ਕੰਮ ਨਹੀਂ ਕੀਤੇ। ਉੱਤੋਂ ਕੱਲ੍ਹ ਫੋਟੋ ਲਾਈ ਹੋਈ ਸੀਗੀ ਇਹਨਾਂ ਨੇ ਆਪਣੇ ਗੁਰੂ ਦੀ,
ਜਿਹੜੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ।
ਜੀ ਹਾਂਜੀ, ਉਹਨਾਂ ਦੀ ਫੋਟੋ ਕੱਲ੍ਹ ਲੱਗੀ ਹੋਈ ਸੀਗੀ। ਅਤੇ ਆਪ ਜਦੋਂ ਦੇਖੋ ਚੀਜ਼ਾਂ ਨੇ, ਪੋਥੀ ਸਾਹਿਬ ਦਾ ਅਸੀਂ ਜਦੋਂ ਪ੍ਰਕਾਸ਼ ਕਰਦੇ ਆ ਨਾ, ਸੈਂਚੀ 'ਚ ਹੁੰਦਾ, ਅਤੇ ਅਸੀਂ ਨੀਚੇ ਪੂਰਾ ਪਹਿਲਾਂ ਕੱਪੜਾ ਵਿਛਾਈਦਾ।
ਸੈਂਚੀ 'ਚ ਹੁੰਦਾ, ਬਿਲਕੁਲ। ਹੂੰ ਬਿਲਕੁਲ।
ਬਾਣੀ ਨਿਰੰਕਾਰ ਦੀ ਆ, ਠੀਕ ਆ, ਵਾਹਿਗੁਰੂ ਸ਼ਬਦ ਗੁਰੂ ਹੈ ਸਾਡਾ, ਠੀਕ ਹੈ ਜੀ।
ਹੂੰ ਬਿਲਕੁਲ।
ਤੇ ਅਗਰ ਸਿੱਖ ਕੋਈ ਅਗਰ ਕੋਈ ਬਾਣੀ ਪੜ੍ਹਨ ਲਈ ਬੈਠੂਗਾ ਤੇ ਉਹਨੂੰ ਪਤਾ ਸਤਿਕਾਰ ਕੀ ਆ, ਕਿਵੇਂ ਕਰਨਾ, ਕਿਵੇਂ ਬਹਿਣਾ ਹੈਗਾ ਨਾ, ਪੂਰਾ ਧਿਆਨ ਰੱਖਦਾ।
ਸਤਿਕਾਰ ਕੀ, ਬਿਲਕੁਲ।
ਹੁਣ ਜਿਹੜਾ ਬੰਦਾ ਕਹਿ ਰਿਹਾ ਕਿ ਮੈਂ ਤਾਂ ਆਪਣੇ ਆਪ ਤੋਂ ਸ਼ੁਰੂ ਕੀਤਾ, ਤੇ ਉਹਨੇ ਜਪੁਜੀ ਸਾਹਿਬ ਦਾ ਗੁਟਕਾ ਫੜਨ ਦਾ ਤਰੀਕਾ ਸੀ ਵੇਖ ਲਿਆ ਸੀਗਾ, ਉਹਨੇ ਪੱਟਾਂ ਦੇ ਉੱਤੇ ਆਪਣਾ ਗੁਟਕਾ ਸਾਹਿਬ ਦਾ ਸਾਈਡ ਤੇ ਉਹਨੇ ਇੱਥੇ ਰੱਖ ਦਿੱਤਾ। ਠੀਕ ਹੈ ਵਾਹਿਗੁਰੂ ਜੀ, ਉਹ ਪਤਾ ਲੱਗ ਰਿਹਾ ਸੀ ਸਾਨੂੰ ਕਿ ਬੇਅਦਬੀ ਆ। ਅਰਦਾਸ ਇਹਨਾਂ ਨੇ ਕੀਤੀ ਕੱਲ, ਆਨੰਦ ਸਾਹਿਬ ਪੜ੍ਹਿਆ, ਕਿਉਂ ਪੜ੍ਹ ਲਿਆ? ਸ਼ਾਇਦ ਇਹ ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਮਰਿਆਦਾ ਹੁੰਦੀ ਆ, ਪਤਾ ਸੀਗਾ ਨਾ ਕਿ ਵੀ ਇਹ ਮਰਿਆਦਾ ਤੇ ਆਪਾਂ ਨੂੰ ਇਹ ਕਰਨਾ, ਤੇ ਨਾ ਕੀਤੀ। ਦੇਗ ਵੀ ਬਣਾਈ ਇਹਨਾਂ ਨੇ, ਦੇਗ ਦਾ ਭੋਗ ਨਹੀਂ ਲੱਗਿਆ। ਆਪਾਂ ਸ੍ਰੀ ਸਾਹਿਬ ਦਾ ਭੋਗ ਲਾਉਂਦੇ ਆ ਤੇ ਭੋਗ ਨਹੀਂ ਲਾਇਆ। ਰਹਿਤ ਵੀ ਉਲਟ ਕਰ ਦਿੱਤੀ, ਇਤਿਹਾਸ ਵੀ ਗਲਤ ਕਰਤਾ ਤੇ ਗੁਰਬਾਣੀ ਦੀ ਉਚਾਰਨ ਵੀ ਗਲਤ ਤੇ ਵਿਆਖਿਆ ਵੀ ਅਲੱਗ ਗਲਤ। ਤੇ ਦੂਜੀ ਗਲਤ, ਸਭ ਤੋਂ ਵੱਡੀ ਗਲਤੀ ਕਿ ਤੁਹਾਡੀ ਸੰਸਥਾ ਦਾ ਤਾਂ ਟੀਚਾ ਹੀ ਨਹੀਂ ਹੈਗਾ ਇਹ, ਤੁਹਾਡੀ ਸੰਸਥਾ ਦਾ ਤਾਂ ਬਾਣੀ ਨਹੀਂ ਹੈਗੀ ਨਾ। ਤੇ ਤੁਸੀਂ ਜੇ ਬਾਣੀ ਦੀ ਹੈਲਪ ਲੈਣੀ ਹੈ ਸਿੱਖਾਂ ਤੋਂ, ਤੇ ਸਿੱਖਾਂ ਦੇ ਸਰਮੌਰ ਸੰਸਥਾ ਤੇ ਨਾਲ ਗੱਲ ਤਾਂ ਕਰਨ, ਉਹਨਾਂ ਤੋਂ ਅਥਾਰਟੀ ਲੈਣ, ਕਹਿਣ ਕਿ ਭਈ ਸਾਨੂੰ ਲੋੜ ਆ, ਅਸੀਂ ਲੋਕਾਂ ਦੇ ਵਿਚਕਾਰ ਇਹ ਚੀਜ਼ ਨੂੰ ਲੈ ਕੇ ਜਾਣਾ ਚਾਹੁੰਦੇ ਆ ਤੇ ਸਾਨੂੰ ਪਲੀਜ਼ ਜਾਂ ਸਾਨੂੰ ਬੇਨਤੀ ਹੈ ਸਾਨੂੰ ਸਿਖਾ ਦਿਓ। ਆਪਣੇ ਆਪ ਤੋਂ ਸਿੱਖ ਕੇ ਤੁਸੀਂ ਕੁਝ ਵੀ ਕਰੋਗੇ ਤਾਂ ਗਲਤ ਕਰ ਰਹੇ ਹੋ, ਅਸੀਂ ਦੱਸਤਾ ਆ ਕੇ ਤੁਹਾਨੂੰ, ਅਸੀਂ ਤਾਂ ਇਹੀ ਬੇਨਤੀ ਕਰਕੇ ਆਏ ਹਾਂ ਜੀ ਉਹਨਾਂ ਨੂੰ ਸਮਝਾ ਕੇ ਆਏ।
ਕੀ ਲੱਗਦਾ ਕਿ ਇਸ ਚੀਜ਼ ਤੋਂ ਬਾਅਦ ਉਹ ਕੱਲ੍ਹ ਨੂੰ ਉਹ ਪ੍ਰੋਗਰਾਮ ਨਹੀਂ ਕਰਨਗੇ ਤੇ ਦੂਜਾ ਨੇੜੇ ਤੇੜੇ ਗੁਰਦੁਆਰੇ ਜਾ ਕੇ ਉਸ ਚੀਜ਼ ਨੂੰ ਸਿੱਖਣਗੇ, ਬਾਣੀ ਨਾਲ ਜੁੜਨਗੇ, ਕਿ ਕਿਤੇ ਇਸ ਤਰੀਕੇ ਨਾਲ ਹਾਲ ਦੇ ਵਿੱਚ ਬਹਿ ਕੇ ਨਹੀਂ ਕਿ ਅਸੀਂ ਗਲਤ ਮਰਿਆਦਾ ਸਿੱਖੀ ਜਾਈਏ?
ਦੇਖੋ, ਦੋ ਵਿਅਕਤੀ ਜੁੜੇ ਨੇ, ਇੱਕ ਕਰਾਉਣ ਵਾਲੇ, ਇੱਕ ਕਰਨ ਵਾਲਾ। ਕਰਨ ਵਾਲੇ ਤਾਂ ਲੋਕਲ ਨੇ, ਜਿਹੜੇ ਕਰਾਉਣ ਵਾਲੇ ਨੇ, ਸੌਰੀ।
ਕਈ ਤਾਂ ਕਹਿ ਰਹੇ ਸੀਗੇ ਸਾਨੂੰ ਹੁਣੇ ਪਤਾ ਲੱਗਿਆ, ਕਹਿੰਦੇ ਅਸੀਂ ਹੁਣੇ ਆਏ ਹਾਂ, ਜਿਨ੍ਹਾਂ ਨੂੰ ਅੱਧਾ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਇਸ ਪ੍ਰੋਗਰਾਮ ਬਾਰੇ।
ਹਾਂਜੀ, ਪਤਾ ਲੱਗਿਆ। ਹਾਂਜੀ, ਜਿਹੜੇ ਇੱਥੇ ਪ੍ਰੋਗਰਾਮ ਕਰਾਉਣ ਵਾਲੇ ਨੇ ਇਸ ਸੰਸਥਾ ਦੇ, ਉਹ ਤਾਂ ਸਾਡੇ ਨਿਗਾਹ ਵਿੱਚ ਰਹਿਣਗੇ ਹੁਣ ਕਿ ਭਾਈ ਅਸੀਂ ਹੁਣ ਇੱਥੇ ਧਿਆਨ ਰੱਖ ਲਾਂਗੇ ਮਹਾਰਾਜ ਦੀ ਕਿਰਪਾ ਨਾਲ ਕਿ ਵੀ ਇਹ ਕੰਮ ਦੁਬਾਰਾ ਨਹੀਂ ਹੋਣ ਦੇਵਾਂ। ਉਹ ਕਹਿੰਦੇ ਚਲਾਕੀਆਂ ਵੇਖੋ, ਭੈਣ ਇੱਕ ਕਹਿੰਦੀ ਕਿ ਵੀ ਇਹ ਤਾਂ ਬੈਨਰ ਲਾ ਕੇ ਅਸੀਂ ਗਲਤੀ ਕਰਤੀ ਫਿਰ ਕਿ ਦੱਸੋ।
ਗਲਤੀ ਕਰਤੀ।
ਪਹਿਲਾਂ ਕਹਿੰਦੇ ਕਿ ਸਾਡੀ ਨੀਅਤ ਬਹੁਤ ਸਾਫ਼ ਹੈ, ਦੁਬਾਰਾ ਸਾਨੂੰ ਜਦੋਂ ਇਹ ਗੱਲ ਉਹਨਾਂ ਨੂੰ ਦੱਸੀ ਕਿ ਬੈਨਰ ਤੋਂ ਪਤਾ ਲੱਗਿਆ, ਕਹਿੰਦੇ ਇਹ ਤਾਂ ਮਤਲਬ ਕਿ ਸਾਡੀ ਬੈਨਰ ਲਾ ਕੇ ਗਲਤੀ ਹੋ ਗਈ। It means ਤੁਸੀਂ ਇਹ ਕੰਮ ਕਰ ਰਹੇ ਹੋ ਗਲਤ, ਲੁਕੋ ਕੇ ਕਰਨਾ ਚਾਹੁੰਦੇ ਸੀ ਵੀ ਹੋ ਜਾਂਦਾ ਤੇ ਵਧੀਆ ਸੀਗਾ।
ਵੀ ਲੁਕੋ ਕੇ ਕਰਨਾ ਚਾਹੁੰਦੇ ਸੀ ਅਸੀਂ।
It means ਤੁਹਾਨੂੰ ਅਸੀਂ ਦੱਸਣ ਆਏ ਆ ਭਰਾ ਨਾਤੇ ਕਿ ਵੀ ਭਾਈ ਤੁਸੀਂ ਗਲਤ ਕੰਮ ਕਰ ਰਹੇ ਹੋ, ਇਹ ਗਲਤ ਚੀਜ਼ ਹੈ, ਇਹਨੂੰ ਐਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ। ਤੁਹਾਡੀ ਸੰਸਥਾ ਦਾ ਜੋ ਟੀਚਾ ਉਹ ਕਰ ਲਓ। ਜੇ ਤੁਸੀਂ ਦੂਜੀ ਸੰਸਥਾ ਦੀ ਚੀਜ਼ਾਂ ਨੂੰ ਲੈਣਾ ਚਾਹੁੰਦੇ ਹੋ, ਉਹਨਾਂ ਤੋਂ ਪੁੱਛ ਕੇ ਲਓ, ਉਹਨਾਂ ਦਾ ਸਾਥ ਲਓ, ਉਹਨਾਂ ਤੋਂ ਸਿੱਖਿਆ ਲਓ, ਉਹਨਾਂ ਦਾ ਗਿਆਨ ਲੈ ਕੇ ਫਿਰ ਤੁਸੀਂ ਪਰਮਿਸ਼ਨ ਲੈ ਕੇ ਚੱਲ ਪਓ, ਕੋਈ ਪ੍ਰੋਬਲਮ ਨਹੀਂ। ਨਾ ਅਸੀਂ ਬੋਲਾਂਗੇ ਫਿਰ, ਅਸੀਂ ਤਖਤ ਸਾਹਿਬ ਨੂੰ ਸਮਰਪਿਤ ਆ, ਤੇ ਜੇ ਉੱਥੋਂ ਅਥਾਰਟੀ ਮਿਲਦੀ ਹੈ ਤੇ ਕੋਈ ਗੱਲ ਨਹੀਂ, ਕਰ ਲੈਣ ਫਿਰ।
ਬਿਲਕੁਲ, ਬਹੁਤ ਸ਼ੁਕਰੀਆ।
ਹਾਂਜੀ।
ਤਾਂ ਇਸ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਪੁਜੀ ਸਾਹਿਬ ਦੀ ਵਿਆਖਿਆ ਲਿਖ ਕੇ ਇੱਕ ਪੋਸਟਰ ਲਾਇਆ ਹੋਇਆ ਸੀਗਾ, ਜਿਸ ਦੇ ਵਿੱਚ ਸੁਖੀ ਭਈਆ ਜੀ ਕਰਕੇ ਇੱਕ ਵਿਅਕਤੀ ਸੀਗੇ ਜਿਨ੍ਹਾਂ ਨਾਲ ਤਸਵੀਰ ਲਾਈ ਹੋਈ ਸੀਗੀ, ਉਹ ਵਿਆਖਿਆ ਕਰ ਰਹੇ ਸੀਗੇ। ਇਹਨਾਂ ਨੇ ਕਿੰਤੂ ਪਰੰਤੂ ਇਸ ਕਰਕੇ ਕੀਤਾ ਕਿ ਗੁਟਕਾ ਸਾਹਿਬ ਦੀ ਜਿਹੜੀ ਹੈ ਬਿਲਕੁਲ ਮਰਿਆਦਾ ਨਹੀਂ ਰੱਖੀ ਗਈ, ਪੱਟ ਦੇ ਉੱਤੇ ਰੱਖ ਲੈਂਦੇ ਸੀਗੇ, ਸਾਈਡ ਤੇ ਰੱਖ ਲੈਂਦੇ ਸੀਗੇ।
ਉਲਟ ਮਰਿਆਦਾਵਾਂ ਜਿਹੜੀਆਂ ਸਾਰੀਆਂ ਕੀਤੀਆਂ ਗਈਆਂ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਇਸ ਚੀਜ਼ ਨੂੰ ਜਾਗਰੂਕ ਹੋਣਗੇ ਜਾਂ ਨਹੀਂ? ਸਾਡੀ ਐਸਜੀਪੀਸੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਗਲਤ ਹੈ ਤਾਂ ਗਲਤ ਹੈ, ਪਰ ਬਾਕੀ ਅਸੀਂ ਆਪਣੇ ਪ੍ਰਚਾਰਕ ਭੇਜ ਦੇਵਾਂਗੇ, ਪਰ ਪ੍ਰਚਾਰਕ ਉਹਨਾਂ ਦੇ ਨਹੀਂ ਪਹੁੰਚੇ। ਪਤਾ ਨਹੀਂ ਕੀ ਗੱਲ। ਜਿੱਥੇ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਘੱਟ ਐਸਜੀਪੀਸੀ ਇੱਥੇ ਕਿੰਤੂ ਪਰੰਤੂ ਜਾਂ ਐਕਸ਼ਨ ਕਰਨ ਦੀ ਦੇਰੀ ਕਰਦੀ ਹੈ, ਉਹ ਪਹੁੰਚਦੀ ਨਹੀਂ ਹੈਗੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਐਸਜੀਪੀਸੀ ਇਸ ਨੂੰ ਧਿਆਨ ਦੇ ਵਿੱਚ ਲਿਆਏਗੀ, ਦੇਖੇਗੀ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।